ਦੁਨੀਆ ਦੀ ਉਹ ਜਗ੍ਹਾ ਜਿੱਥੇ ਗਰਮੀ ਵਿੱਚ ਵੀ ਬਰਫ਼ ਪੈਂਦੀ ਹੈ, ਜਿੱਥੇ 6 ਮਹੀਨੇ ਸੂਰਜ ਨਹੀਂ ਡੁੱਬਦਾ ਅਤੇ ਨਾ ਹੀ 6 ਮਹੀਨੇ ਸੂਰਜ ਚੜ੍ਹਦਾ ਹੈ। ਧਰਤੀ ਦਾ ਉਹ ਸਭ ਤੋਂ ਠੰਡਾ, ਸਭ ਤੋਂ ਸੁੱਕਾ ਅਤੇ ਸਭ ਤੋਂ ਰਹੱਸਮਈ ਮਹਾਦੀਪ। ਪਰ ਇੱਥੇ ਇੱਕ ਅਜਿਹੀ ਜਗ੍ਹਾ ਜੋ ਸਾਇੰਸ ਦੇ ਹਿਸਾਬ ਨਾਲ ਵੀ ਉਲਟੀ ਦੁਨੀਆ ਵਰਗੀ ਲੱਗਦੀ ਹੈ। ਇੱਕ ਅਜਿਹੀ ਜਗ੍ਹਾ ਜਿੱਥੇ ਤੁਹਾਨੂੰ ਧਰਤੀ ਦਾ ਅੰਤ ਦਿਖਾਈ ਦੇਵੇਗਾ। ਇਹ ਕਿਸੇ ਜੰਨਤ ਜਾਂ ਸਵਰਗ ਤੋਂ ਘੱਟ ਨਹੀਂ। ਇੱਥੇ 300 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਦੀਆਂ ਹਨ, ਜਿਹੜੀਆਂ ਕਿਸੇ ਵੀ ਬਿਲਡਿੰਗ ਨੂੰ ਆਸਾਨੀ ਨਾਲ ਡੇਗ ਸਕਦੀਆਂ ਹਨ ਅਤੇ ਕਈ ਅਜਿਹੇ ਪੰਛੀ ਹਨ ਜਿਹੜੇ ਸਿਰਫ ਉੱਥੇ ਰਹਿ ਕੇ ਹੀ ਸਰਵਾਈਵ ਕਰ ਸਕਦੇ ਹਨ। ਧਰਤੀ ਦੀ ਉਹ ਜਗ੍ਹਾ ਜਿੱਥੇ ਦਰਖਤ ਨਹੀਂ, ਇਨਸਾਨ ਨਹੀਂ, ਪਰ ਫਿਰ ਵੀ ਜ਼ਿੰਦਗੀ ਹੈ। ਉਹ ਜ਼ਿੰਦਗੀ ਜੋ -60 ਡਿਗਰੀ ਸੈਲਸੀਅਸ ਵਿੱਚ ਵੀ ਸਾਹ ਲੈਂਦੀ ਹੈ। ਇਸ ਜਗ੍ਹਾ ਤੇ ਪਿਛਲੇ 14 ਲੱਖ ਸਾਲਾਂ ਤੋਂ ਬਾਰਿਸ਼ ਦੀ ਇੱਕ ਵੀ ਬੂੰਦ ਨਹੀਂ ਡਿੱਗੀ। ਫਿਰ ਵੀ ਇਸ ਜਗ੍ਹਾ ਤੇ ਪੂਰੀ ਧਰਤੀ ਦੇ ਮਿੱਠੇ ਪਾਣੀ ਦਾ 70% ਤੋਂ ਵੀ ਜ਼ਿਆਦਾ ਭਾਗ ਮੌਜੂਦ ਹੈ। ਜੇ ਇਸ ਜਗ੍ਹਾ ਤੇ ਜੰਮੀ ਹੋਈ ਬਰਫ਼ ਦਾ ਪਾਣੀ ਪਿਘਲ ਜਾਵੇ ਤਾਂ ਪੂਰੀ ਦੁਨੀਆ ਵਿੱਚ ਭਿਆਨਕ ਤਬਾਹੀ ਆ ਸਕਦੀ ਹੈ। ਕੋਈ ਸਮਾਂ ਅਜਿਹਾ ਸੀ ਕਿ ਇਸ ਜਗ੍ਹਾ ਤੇ ਬਹੁਤ ਹੀ ਭਿਆਨਕ ਲਾਵਾ ਨਿਕਲਦਾ ਸੀ। ਇਸ ਜਗ੍ਹਾ ਦਾ ਇਤਿਹਾਸ ਦੀ ਪੂਰੀ ਦੁਨੀਆ ਵਿੱਚ ਸਭ ਤੋਂ ਠੰਡੀਆਂ ਥਾਵਾਂ ਵਿੱਚੋਂ ਇੱਕ ਹੋਣ ਦਾ ਰਿਕਾਰਡ ਹੈ। ਇਸ ਜਗ੍ਹਾ ਤੇ ਅੱਖ ਦੇ ਹੰਝੂ ਵੀ ਬਰਫ਼ ਬਣ ਜਾਂਦੇ ਹਨ। ਇਸ ਜਗ੍ਹਾ ਤੇ 7 ਦੇਸ਼ ਅਜਿਹੇ ਹਨ ਜਿਹੜੇ ਆਪਣਾ ਅਧਿਕਾਰ ਮੰਨਦੇ ਹਨ, ਪਰ ਅੱਜ ਤੱਕ ਕਿਸੇ ਨੇ ਵੀ ਇਸ ਜਗ੍ਹਾ ਤੇ ਆਪਣਾ ਅਧਿਕਾਰ ਨਹੀਂ ਕੀਤਾ। ਆਖਿਰ ਪੂਰੀ ਦੁਨੀਆ ਇਸ ਜਗ੍ਹਾ ਦੇ ਪਿੱਛੇ ਕਿਉਂ ਪਈ ਹੋਈ ਹੈ? ਭਾਰਤ ਵੀ ਆਪਣਾ ਰਿਸਰਚ ਇਸ ਜਗ੍ਹਾ ਤੇ ਹੀ ਆ ਕੇ ਕਰਦਾ ਹੈ। ਇਸ ਜਗ੍ਹਾ ਨੂੰ ਪ੍ਰਿਥਵੀ ਅਤੇ ਬ੍ਰਹਮੰਡ ਦੇ ਸੰਪਰਕ ਦਾ ਇੱਕ ਖਾਸ ਜ਼ਰੀਆ ਮੰਨਿਆ ਜਾਂਦਾ ਹੈ ਅਤੇ ਇਹ ਸਭ ਕੁਝ ਹੁੰਦਾ ਹੈ Antarctica ਵਿੱਚ। ਅੱਜ ਦੀ ਇਹ video ਤੁਹਾਡੇ ਲਈ ਬਹੁਤ ਹੀ ਇੰਟਰਸਟਿੰਗ ਅਤੇ ਨੌਲੇਜੇਬਲ ਹੋਣ ਵਾਲੀ ਹੈ। ਪ੍ਰਿਥਵੀ ਦੇ ਦੱਖਣੀ ਧਰੁਵ ਵਿੱਚ ਇਹ ਮਹਾਦੀਪ ਇੰਨਾ ਵੱਡਾ ਹੈ ਕਿ ਇਸ ਵਿੱਚ ਭਾਰਤ ਵਰਗੇ 7 ਦੇਸ਼ ਹੋਰ ਸਮਾ ਸਕਦੇ ਹਨ। ਇੱਥੇ 3 ਕਿਲੋਮੀਟਰ ਤੋਂ ਵੀ ਜ਼ਿਆਦਾ ਡੂੰਘੀ ਬਰਫ਼ ਦੀ ਮੋਟੀ ਚਾਦਰ ਹੈ। ਇਹ ਪਾਣੀ ਕੋਈ ਸਮੁੰਦਰ ਦਾ ਪਾਣੀ ਨਹੀਂ, ਇਹ ਉਹ ਪਾਣੀ ਹੈ ਜਿਸ ਨੂੰ ਅਸੀਂ ਪੀਂਦੇ ਹਾਂ। ਇਹ ਜਗ੍ਹਾ ਬਰਫ਼ ਦੀ ਰੇਤ ਨਾਲ ਭਰੀ ਹੋਈ ਹੈ, ਇਸ ਲਈ ਇਸ ਨੂੰ ਬਰਫ਼ ਦਾ ਰੇਗਿਸਤਾਨ ਵੀ ਕਹਿੰਦੇ ਹਨ। ਇਸ ਦਾ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਕਿ ਇਸ ਜਗ੍ਹਾ ਤੇ ਕਾਫੀ ਲੰਮੇ ਸਮੇਂ ਤੋਂ ਬਾਰਿਸ਼ ਦੀ ਇੱਕ ਵੀ ਬੂੰਦ ਨਹੀਂ ਡਿੱਗੀ। ਇਸ ਦਾ ਮਤਲਬ ਇਹ ਨਹੀਂ ਕਿ ਬਾਰਿਸ਼ ਹੁੰਦੀ ਹੀ ਨਹੀਂ, ਅਸਲ ਵਿੱਚ ਇਹ ਬਾਰਿਸ਼ ਦਾ ਪਾਣੀ ਧਰਤੀ ਦੀ ਸਤ੍ਹਾ ਤੱਕ ਆਉਂਦੇ ਆਉਂਦੇ ਬਰਫ਼ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਇਸ ਨੂੰ ਸਨੋ ਵਾਲੀ ਬਾਰਿਸ਼ ਵੀ ਕਹਿੰਦੇ ਹਨ। ਇਹ ਇੱਕ ਅਜਿਹਾ ਦੇਸ਼ ਜਿੱਥੇ 6 ਮਹੀਨਿਆਂ ਲਈ ਸੂਰਜ ਡੁੱਬ ਜਾਂਦਾ ਹੈ। ਇਹ ਉਹ ਜਗ੍ਹਾ ਹੈ ਜਿੱਥੇ ਇਨਸਾਨ ਅੱਜ ਤੱਕ ਨਹੀਂ ਪਹੁੰਚ ਸਕਿਆ, ਕਿਉਂਕਿ ਇਸ ਜਗ੍ਹਾ ਤੇ ਨਾ ਹੀ ਤੁਸੀਂ ਸ਼ਿਪ ਰਾਹੀਂ ਜਾ ਸਕਦੇ ਹੋ ਅਤੇ ਨਾ ਹੀ ਪਲੇਨ ਰਾਹੀਂ, ਕਿਉਂਕਿ ਇਸ ਖੇਤਰ ਵਿੱਚ ਦੁਨੀਆ ਦੀਆਂ ਸਭ ਤੋਂ ਤੇਜ਼ ਹਵਾਵਾਂ ਕੈਟਾਬੈਟਿਕ ਚੱਲਦੀਆਂ ਹਨ। ਇਸ ਦੀ ਕੁਝ ਦੂਰੀ ਤੱਕ ਜਾਂਦੇ ਸਮੇਂ ਹੀ ਇਨਸਾਨ ਹਾਰ ਜਾਂਦਾ ਹੈ। ਇਹ ਧਰਤੀ ਦਾ ਉਹ ਹਿੱਸਾ ਜਿੱਥੇ ਕੋਈ ਦੇਸ਼ ਨਹੀਂ, ਕੋਈ ਰਾਜਧਾਨੀ ਨਹੀਂ ਅਤੇ ਕੋਈ ਫੌਜ ਨਹੀਂ, ਪਰ ਫਿਰ ਵੀ ਇਹ ਜਗ੍ਹਾ ਪੂਰੀ ਦੁਨੀਆ ਦੇ ਭਵਿੱਖ ਦਾ ਫੈਸਲਾ ਕਰਦੀ ਹੈ। Antarctica ਧਰਤੀ ਦਾ ਪੰਜਵਾਂ ਅਤੇ ਸਭ ਤੋਂ ਵੱਡਾ ਮਹਾਦੀਪ। ਇਸ ਦਾ ਖੇਤਰਫਲ 14 ਮਿਲੀਅਨ ਵਰਗ ਕਿਲੋਮੀਟਰ ਅਤੇ 98% ਹਿੱਸਾ ਬਰਫ਼ ਨਾਲ ਢਕਿਆ ਹੋਇਆ ਹੈ।
ਧਰਤੀ ਦੀ 90% ਬਰਫ਼ ਇੱਥੇ ਹੀ ਪੈਂਦੀ ਹੈ। ਜੇ ਇਹ ਬਰਫ਼ ਪਿਘਲ ਗਈ ਤਾਂ ਸਮੁੰਦਰ ਦਾ ਪੱਧਰ 60 ਮੀਟਰ ਤੱਕ ਹੋਰ ਵੱਧ ਸਕਦਾ ਹੈ ਅਤੇ ਦੁਨੀਆ ਦੇ ਕਈ ਸ਼ਹਿਰ ਵੀ ਡੁੱਬ ਸਕਦੇ ਹਨ। ਇੱਥੇ ਸਮਾਂ ਅਤੇ ਦਿਨ ਰਾਤ ਉਲਟ ਹਨ, 6 ਮਹੀਨੇ ਗਰਮੀ ਅਤੇ 6 ਮਹੀਨੇ ਸਰਦੀ। ਸਾਲ ਵਿੱਚ ਸਿਰਫ ਇੱਕ ਵਾਰੀ ਹੀ ਸੂਰਜ ਚੜ੍ਹਦਾ ਹੈ ਤੇ ਇੱਕ ਵਾਰੀ ਹੀ ਡੁੱਬਦਾ ਹੈ। ਇਸ ਜਗ੍ਹਾ ਤੇ ਇੱਕ ਅਜਿਹਾ ਤਾਰਾ ਹੈ ਜਿਹੜਾ ਚੱਕਰ ਲਗਾਉਂਦਾ ਰਹਿੰਦਾ ਹੈ ਤੇ ਕਦੇ ਛੁਪਦਾ ਨਹੀਂ। ਇਹ ਹਮੇਸ਼ਾ ਚਮਕਦਾ ਹੋਇਆ ਦਿਖਾਈ ਦਿੰਦਾ ਹੈ। ਗਰਮੀਆਂ ਦੇ ਮੌਸਮ ਵਿੱਚ, ਯਾਨੀ ਕਿ ਦਸੰਬਰ ਤੋਂ ਫਰਵਰੀ ਤੱਕ, ਸੂਰਜ ਉੱਤਰ ਤੋਂ ਦੱਖਣ ਤੱਕ ਆਉਂਦਾ ਹੈ ਅਤੇ ਮਾਰਚ ਤੋਂ ਮਈ ਤੱਕ ਸੂਰਜ ਦੱਖਣ ਤੋਂ ਉੱਤਰ ਵੱਲ ਆਉਂਦਾ ਹੈ। ਇਸ ਸਮੇਂ Antarctica ਵਿੱਚ ਸਰਦੀ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਬਾਅਦ ਜੂਨ ਤੋਂ ਅਗਸਤ ਦੇ ਵਿੱਚ Antarctica ਦੀ ਸਭ ਤੋਂ ਠੰਡੀ ਰਾਤ ਹੁੰਦੀ ਹੈ। ਇਸ ਠੰਡ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਸਕਦੇ ਹੋ ਕਿ ਇਸ ਜਗ੍ਹਾ ਤੇ ਵਿਗਿਆਨਿਕ ਗਰਮੀਆਂ ਵਿੱਚ ਆਪਣਾ ਕੰਮ ਕਰਦੇ ਹਨ ਅਤੇ ਇਸ ਜਗ੍ਹਾ ਤੇ ਭਾਰਤ ਨੇ ਵੀ ਆਪਣੇ 3 ਰਿਸਰਚ ਸੈਂਟਰ ਖੋਲ੍ਹੇ ਹੋਏ ਹਨ। ਇਹ ਜਗ੍ਹਾ ਵਿਗਿਆਨਿਕਾਂ ਦੀ ਰਿਸਰਚ ਲਈ ਸਭ ਤੋਂ ਚੰਗੀ ਮੰਨੀ ਜਾਂਦੀ ਹੈ। ਇਸ ਜਗ੍ਹਾ ਤੇ ਹੀ ਧਰਤੀ ਤੇ ਹੋਣ ਵਾਲੇ ਬਦਲਾਵਾਂ ਨੂੰ ਦੇਖਿਆ ਜਾ ਸਕਦਾ ਹੈ। ਇਸ ਜਗ੍ਹਾ ਤੋਂ ਹੀ ਉਹ ਅੰਤਰਿਕਸ਼ ਨੂੰ ਸਿੱਧੀ ਆਪਣੀ ਨਜ਼ਰ ਨਾਲ ਦੇਖ ਸਕਦੇ ਹਨ। ਪਰ ਜਿਸ ਜਗ੍ਹਾ ਤੇ ਅਸੀਂ ਰਹਿੰਦੇ ਹਾਂ, ਉਸ ਜਗ੍ਹਾ ਤੇ ਨਮੀ ਅਤੇ ਧੂੜ ਦੇ ਕਣ ਮੌਜੂਦ ਹੁੰਦੇ ਹਨ। ਜੇ ਅਸੀਂ ਟੈਲੀਸਕੋਪ ਨਾਲ ਦੇਖੀਏ ਤਾਂ ਸਪਸ਼ਟ ਦਿਖਾਈ ਨਹੀਂ ਦਿੰਦਾ, ਪਰ ਇੱਥੇ ਨਮੀ ਦੀ ਮਾਤਰਾ ਨਾ ਦੇ ਬਰਾਬਰ ਹੁੰਦੀ ਹੈ, ਧੂੜ ਮਿੱਟੀ ਵੀ ਨਹੀਂ ਹੁੰਦਾ। ਇਸ ਲਈ ਇੱਥੋਂ ਅੰਤਰਿਕਸ਼ ਦੀਆਂ ਗਹਿਰਾਈਆਂ ਨੂੰ ਬੜੀ ਹੀ ਆਸਾਨੀ ਦੇ ਨਾਲ ਦੇਖਿਆ ਜਾ ਸਕਦਾ ਹੈ। ਬਲੈਕ ਹੋਲ ਬਾਰੇ ਤਾਂ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ। ਇਸ ਦੀ ਸਪਸ਼ਟ ਤਸਵੀਰ 2019 ਵਿੱਚ Antarctica ਵਿੱਚ ਲੱਗੇ ਟੈਲੀਸਕੋਪ ਤੋਂ ਹੀ ਪਤਾ ਲੱਗੀ ਸੀ। ਇਸ ਦੀ ਹਰ ਦਿਸ਼ਾ ਉੱਤਰ ਹੀ ਜਾਪਦੀ ਹੈ। ਸਾਊਥ ਪੋਲ ਤੇ ਖੜ੍ਹ ਕੇ ਤੁਸੀਂ ਜਿੱਧਰ ਵੀ ਇੱਕ ਕਦਮ ਵਧਾਓਗੇ, ਉਹ ਦਿਸ਼ਾ ਤੁਹਾਨੂੰ ਨਾਰਥ ਹੀ ਲੱਗੇਗੀ, ਕਿਉਂਕਿ ਤੁਸੀਂ ਧਰਤੀ ਦੇ ਬਿਲਕੁਲ ਹੇਠਲੇ ਸਿਰੇ ਤੇ ਖੜ੍ਹੇ ਹੋ। ਇੱਥੇ ਦੱਖਣ ਨਾਮ ਦੀ ਕੋਈ ਦਿਸ਼ਾ ਹੈ ਹੀ ਨਹੀਂ। ਇਸੇ ਕਰਕੇ ਹੀ ਕਿਹਾ ਜਾਂਦਾ ਹੈ ਕਿ ਕੰਪਾਸ ਵੀ ਇੱਥੇ ਉਲਟਾ ਲੱਗਦਾ ਹੈ। ਸਾਊਥ ਪੋਲ ਤੇ ਆਪਣਾ ਕੋਈ ਟਾਈਮ ਜ਼ੋਨ ਨਹੀਂ। ਸਾਇੰਟਿਸਟ ਅਕਸਰ ਨਿਊਜ਼ੀਲੈਂਡ ਟਾਈਮ ਵਰਤਦੇ ਹਨ, ਕਿਉਂਕਿ ਨਿਊਜ਼ੀਲੈਂਡ ਤੋਂ ਹੀ ਜ਼ਿਆਦਾਤਰ ਸਪਲਾਈ ਆਉਂਦੀ ਹੈ। ਇਸ ਦਾ ਮਤਲਬ ਸਮਾਂ ਵੀ ਮਨੁੱਖਾਂ ਨੇ ਆਪਣੀ ਸੁਵਿਧਾ ਦੇ ਨਾਲ ਉਲਟਾ ਚੁਣਿਆ ਹੋਇਆ ਹੈ। ਇੱਥੇ ਨਾ ਕੋਈ ਸ਼ਹਿਰ, ਨਾ ਕੋਈ ਸਰਕਾਰ, ਸਿਰਫ ਸਾਇੰਟਿਸਟ, ਰਿਸਰਚ ਸਟੇਸ਼ਨ ਅਤੇ ਅੰਤਰਰਾਸ਼ਟਰੀ ਕਾਨੂੰਨ। ਇਹ ਧਰਤੀ ਦੀ ਇੱਕੋ ਅਜਿਹੀ ਜਗ੍ਹਾ ਹੈ ਜਿੱਥੇ ਮਨੁੱਖ ਮਾਲਕ ਨਹੀਂ, ਮਹਿਮਾਨ ਹੈ। ਇੱਥੇ ਸਦਰਨ ਲਾਈਟਸ ਦਿਖਦੀਆਂ ਹਨ, ਤਾਰੇ ਬਹੁਤ ਸਾਫ਼ ਦਿਖਾਈ ਦਿੰਦੇ ਹਨ। ਇਸ ਲਈ ਸਾਇੰਟਿਸਟ ਕਹਿੰਦੇ ਹਨ ਕਿ ਜੇ ਧਰਤੀ ਨੂੰ ਸਮਝਣਾ ਹੈ ਤਾਂ ਸਾਊਥ ਪੋਲ ਨੂੰ ਸਮਝੋ। ਇਹ ਦੁਨੀਆ ਦਾ ਸਭ ਤੋਂ ਠੰਡਾ ਸਥਾਨ, ਸਾਹ ਲੈਣਾ ਵੀ ਮੁਸ਼ਕਲ ਹੋ ਜਾਂਦਾ ਹੈ, ਪਲਾਸਟਿਕ ਟੁੱਟ ਜਾਂਦਾ ਹੈ, ਕੋਈ ਵੀ ਧਾਤੂ ਕਰੈਕ ਹੋ ਸਕਦੀ ਹੈ। ਇਨਸਾਨ ਬਿਨਾਂ ਸਪੈਸ਼ਲ ਸੂਟ ਤੋਂ 5 ਮਿੰਟ ਤੱਕ ਵੀ ਨਹੀਂ ਟਿਕ ਸਕਦਾ। 1959 ਵਿੱਚ Antarctica ਵਿੱਚ ਟ੍ਰੀਟੀ ਸਾਈਨ ਹੋਈ ਸੀ। ਇੱਥੇ ਕੋਈ ਫੌਜੀ ਅੱਡੇ ਨਹੀਂ, ਨਾ ਹੀ ਕੋਈ ਹਥਿਆਰ ਅਤੇ ਨਾ ਹੀ ਕੋਈ ਨਿਊਕਲੀਅਰ ਟੈਸਟ ਤੇ ਨਾ ਹੀ ਕੋਈ ਮਾਈਨਿੰਗ। ਇਹ ਧਰਤੀ ਦੀ ਇੱਕੋ ਜਗ੍ਹਾ ਅਜਿਹੀ ਹੈ ਜਿੱਥੇ ਸਿਰਫ ਸਾਇੰਸ ਅਤੇ ਸ਼ਾਂਤੀ ਹੈ। ਇੱਥੇ ਵਿਗਿਆਨਕ ਬਰਫ਼ ਦੀ ਮੋਟੀ ਪਰਤ ਨੂੰ ਪੁੱਟ ਕੇ ਰਿਸਰਚ ਕਰਦੇ ਹਨ, ਆਖਿਰ ਧਰਤੀ ਦਾ ਕਲਾਈਮੇਟ ਕਰੋੜਾਂ ਸਾਲ ਪਹਿਲਾਂ ਕਿਸ ਤਰ੍ਹਾਂ ਦਾ ਸੀ ਅਤੇ ਹੁਣ ਕਿਸ ਤਰ੍ਹਾਂ ਦਾ ਹੋ ਰਿਹਾ ਹੈ, ਕਿਉਂਕਿ ਉਹਨਾਂ ਨੂੰ ਉਮੀਦ ਹੈ ਇਸ ਧਰਤੀ ਦੇ ਬਹੁਤ ਸਾਰੇ ਰਾਜ ਇਸ ਦੇ ਵਿੱਚ ਦਬੇ ਹੋਏ ਹਨ, ਇਸ ਬਰਫ਼ ਦੀ ਸਤ੍ਹਾ ਦੇ ਹੇਠਾਂ ਦਬੇ ਹੋਏ ਹਨ। ਇਸ ਜਗ੍ਹਾ ਤੇ ਜਿਹੜੇ ਵੀ ਸਾਇੰਟਿਸਟ ਰਹਿੰਦੇ ਹਨ, ਉਹ ਥੋੜਾ ਬਹੁਤਾ ਹੀ ਨਹਾਉਂਦੇ ਹਨ। ਜੋ ਵੀ ਵੇਸਟ ਮਟੀਰੀਅਲ ਹੁੰਦਾ ਹੈ, ਉਹ ਸ਼ਿਪ ਰਾਹੀਂ ਬਾਹਰ ਪਹੁੰਚਾ ਦਿੰਦੇ ਹਨ। ਉੱਥੇ ਬਿਲਕੁਲ ਵੀ ਪੋਲਿਊਸ਼ਨ ਨਹੀਂ ਹੋਣ ਦਿੰਦੇ। ਕਿਸੇ ਸਮੇਂ ਇਸ ਜਗ੍ਹਾ ਤੇ ਜਵਾਲਾਮੁਖੀ ਫਟਦੇ ਸਨ, ਪਰ ਹੌਲੀ-ਹੌਲੀ ਧਰਤੀ ਦੀਆਂ ਪਲੇਟਾਂ ਖਿਸਕਣ ਦੇ ਨਾਲ ਇਹ ਸਾਊਥ ਵੱਲ ਚਲਾ ਗਿਆ ਤੇ ਬਰਫ਼ ਦੇ ਵਿੱਚ ਤਬਦੀਲ ਹੋ ਗਿਆ।
ਗਰਮੀਆਂ ਵਿੱਚ ਇਸ ਦਾ ਤਾਪਮਾਨ -10 ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦਾ ਹੈ ਤੇ ਸਰਦੀਆਂ ਵਿੱਚ ਇਸ ਦਾ ਤਾਪਮਾਨ -60 ਡਿਗਰੀ ਸੈਲਸੀਅਸ ਤੱਕ ਡਿੱਗ ਜਾਂਦਾ ਹੈ। ਇਸ ਜਗ੍ਹਾ ਦਾ ਸਭ ਤੋਂ ਘੱਟ ਤਾਪਮਾਨ 1983 ਵਿੱਚ -89.2 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਸੀ। ਇੰਨੇ ਘੱਟ ਤਾਪਮਾਨ ਵਿੱਚ ਇਨਸਾਨ 1 ਮਿੰਟ ਵਿੱਚ ਬਰਫ਼ ਦਾ ਪੁਤਲਾ ਬਣ ਜਾਵੇਗਾ। ਇਸ ਦੀ ਖੋਜ ਦੋ ਰੂਸੀ ਵਿਗਿਆਨਿਕਾਂ ਦੁਆਰਾ ਕੀਤੀ ਗਈ ਸੀ, ਉਹ ਵੀ 1820 ਈਸਵੀ ਵਿੱਚ। ਲਗਭਗ 30 ਦੇਸ਼ਾਂ ਨੇ ਮਿਲ ਕੇ Antarctica ਨੂੰ ਚਲਾਇਆ ਸੀ। ਹਾਲਾਂਕਿ ਇਸ ਉੱਪਰ ਕਿਸੇ ਵੀ ਦੇਸ਼ ਦਾ ਪੂਰਨ ਤੌਰ ਤੇ ਅਧਿਕਾਰ ਨਹੀਂ, ਪਰ 1959 ਵਿੱਚ 30 ਦੇਸ਼ਾਂ ਨੇ ਇੱਕ ਸੰਧੀ ਬਣਾਈ। ਉਹਨਾਂ ਸੰਧੀ ਦੇ ਵਿੱਚ ਕੁਝ ਨਿਯਮ ਵੀ ਬਣਾਏ ਗਏ। ਇਸ ਜਗ੍ਹਾ ਤੇ ਕੋਈ ਵੀ ਮਾਈਨਿੰਗ ਨਹੀਂ ਹੋਵੇਗੀ ਅਤੇ ਕੋਈ ਵੀ ਸੈਨਿਕ ਗਤੀਵਿਧੀ ਨਹੀਂ ਹੋਵੇਗੀ। ਇਸ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਸੇ ਵੀ ਪਰਿਸਥਿਤੀ ਵਿੱਚ ਇਸ ਜਗ੍ਹਾ ਤੇ ਕੋਈ ਵੀ ਪਰਮਾਣੂ ਹਥਿਆਰ ਦਾ ਉਪਯੋਗ ਨਹੀਂ ਕੀਤਾ ਜਾਵੇਗਾ ਅਤੇ ਨਾ ਹੀ ਇਸ ਨੂੰ ਕਿਸੇ ਵੀ ਯੁੱਧ ਵਿੱਚ ਉਪਯੋਗ ਕੀਤਾ ਜਾਵੇਗਾ। ਇਸ ਖੇਤਰ ਦੇ ਚਾਰੇ ਪਾਸੇ ਸਮੁੰਦਰ ਘਿਰਿਆ ਹੋਣ ਕਾਰਨ ਇੱਥੋਂ ਦਾ ਮੌਸਮ ਕਦੋਂ ਵੀ ਬਦਲ ਜਾਵੇ, ਪਤਾ ਨਹੀਂ ਲੱਗਦਾ। ਪੂਰੀ ਦੁਨੀਆ ਵਿੱਚ ਇਹੀ ਇੱਕ ਜਗ੍ਹਾ ਹੈ ਜਿੱਥੇ ਕਾਫੀ ਮਾਤਰਾ ਵਿੱਚ ਪੈਂਗੁਇਨ ਪਾਏ ਜਾਂਦੇ ਹਨ। ਉਹਨਾਂ ਦੀਆਂ ਕੁੱਲ 18 ਪ੍ਰਜਾਤੀਆਂ ਇੱਥੇ ਰਹਿੰਦੀਆਂ ਹਨ। ਇਸ ਤੋਂ ਇਲਾਵਾ ਸੀਲ ਜਿਹੇ ਵੀ ਜੀਵ ਪਾਏ ਜਾਂਦੇ ਹਨ। ਇਸ ਜਗ੍ਹਾ ਦਾ ਪਾਣੀ ਪੂਰੀ ਦੁਨੀਆ ਦਾ ਸਭ ਤੋਂ ਉੱਚ ਕੁਆਲਿਟੀ ਦਾ ਤੇ ਸ਼ੁੱਧ ਪਾਣੀ ਮੰਨਿਆ ਜਾਂਦਾ ਹੈ। ਪਰ ਇਨਸਾਨ ਆਪਣੇ ਫਾਇਦੇ ਲਈ ਇਸ ਜਗ੍ਹਾ ਨੂੰ ਵੀ ਨਹੀਂ ਛੱਡ ਰਹੇ। ਵੱਧਦਾ ਤਾਪਮਾਨ ਅਤੇ ਗਲੋਬਲ ਵਾਰਮਿੰਗ ਦੇ ਕਾਰਨ ਇਹ ਸਵਰਗ ਵਰਗਾ ਦਿਖਣ ਵਾਲਾ ਖੇਤਰ, ਇਸ ਦੀ ਬਰਫ਼ ਪਿਘਲ ਰਹੀ ਹੈ। Antarctica ਜਾਣ ਦਾ ਸਭ ਤੋਂ ਚੰਗਾ ਸਮਾਂ ਨਵੰਬਰ ਤੋਂ ਮਾਰਚ ਦੇ ਵਿੱਚ ਰਹਿੰਦਾ ਹੈ, ਕਿਉਂਕਿ ਇਸ ਸਮੇਂ ਵਿੱਚ ਗਰਮੀ ਹੁੰਦੀ ਹੈ। ਇਸ ਦੀ ਯਾਤਰਾ ਦਾ ਚੁਣੌਤੀਪੂਰਨ ਹੋ ਸਕਦੀ ਹੈ, ਪਰ ਇਸ ਦਾ ਸਫ਼ਰ ਯਾਦਗਾਰ ਵੀ ਹੋ ਸਕਦਾ ਹੈ। ਪਰ ਕਿਸੇ ਚੰਗੇ ਟੂਰ ਆਪਰੇਟਰ ਕੰਪਨੀ ਨਾਲ ਸੰਪਰਕ ਕਰ ਸਕਦੇ ਹੋ। Antarctica ਸਾਨੂੰ ਦਿਖਾਉਂਦਾ ਹੈ ਕਿ ਧਰਤੀ ਸਿਰਫ ਸਾਡੀ ਸਹੂਲਤ ਲਈ ਨਹੀਂ ਬਣੀ। ਕੁਝ ਜਗ੍ਹਾ ਅਜਿਹੀਆਂ ਵੀ ਹਨ ਜਿੱਥੇ ਮਨੁੱਖ ਨੂੰ ਕੁਦਰਤ ਅੱਗੇ ਝੁਕਣਾ ਪੈਂਦਾ ਹੈ। ਇਹੀ ਹੈ ਧਰਤੀ ਦੀ ਸਭ ਤੋਂ ਉਲਟੀ, ਸਭ ਤੋਂ ਸੱਚੀ ਜਗ੍ਹਾ। Antarctica ਬਰਫ਼ ਦੀ ਜ਼ਮੀਨ ਨਹੀਂ, ਇਹ ਧਰਤੀ ਦੀ ਚੁੱਪ ਦੀ ਆਵਾਜ਼ ਹੈ। ਜੇ ਇਹ ਪਿਘਲਿਆ ਤਾਂ ਸਿਰਫ ਬਰਫ਼ ਨਹੀਂ, ਇਨਸਾਨੀ ਹੰਕਾਰ ਵੀ ਪਿਘਲ ਜਾਵੇਗਾ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ video ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਮਿਲਦੇ ਹਾਂ ਕਿਸੇ ਹੋਰ video ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ।